ਆਪਣੀਆਂ ਮੰਗਾਂ ਮਸਲੇ ਪੂਰੇ ਕਰਵਾਉਣ ਲਈ।
ਬਠਿੰਡਾ ਦੇ ਆਈਟੀਆਈ ਚੌਂਕ ਵਿੱਚ ਠੇਕਾ ਮੁਲਾਜ਼ਮਾਂ ਨੇ ਇਹ ਧਰਨਾ ਵੀਰਵਾਰ ਦੇਰ ਰਾਤ ਖਤਮ ਕਰ ਦਿੱਤਾ। ਵੱਖ-ਵੱਖ ਵਿਭਾਗਾਂ ਦੇ ਠੇਕੇ ਤੇ ਭਰਤੀ ਮੁਲਾਜ਼ਮ ਨੌਕਰੀਆਂ ਪੱਕੀਆਂ ਕਰਨ ਦੀ ਮੰਗ ਲਈ ਸੰਘਰਸ਼ ਕਰ ਰਹੇ ਨੇ। ਕੱਲ੍ਹ ਸਵੇਰ ਤੋਂ ਹੀ ਬਠਿੰਡਾ ਵਿੱਚ ਇਹਨਾਂ ਦਾ ਪ੍ਰਦਰਸ਼ਨ ਚੱਲ ਰਿਹਾ ਸੀ। ਰਾਤ ਕਰੀਬ ਗਿਆਰਾਂ ਵਜੇ ਪ੍ਰਸ਼ਾਸਨ ਵੱਲੋਂ ਮੁੱਖ ਮੰਤਰੀ ਬਾਦਲ ਨਾਲ ਬੈਠਕ ਦਾ ਭਰੋਸਾ ਦਿਵਾਉਣ ਅਤੇ ਹੋਰ ਮੰਗਾਂ ਮੰਨਣ ਦੇ ਭਰੋਸੇ ਤੋਂ ਬਾਅਦ ਧਰਨਾ ਚੁੱਕ ਦਿੱਤਾ ਗਿਆ।
ਜੋ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦਾ ਸਵੇਰ ਤੋਂ ਹੀ ਪਹਿਲਾਂ ਝੰਡਾ ਮਾਰਚ ਤੇ ਅੱਜ ਅਸੀਂ ਇੱਥੇ ਆਈਟੀਆਈ ਚੌਂਕ ਵਿੱਚ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਇੱਥੇ ਬੈਠੇ ਸੀਗੇ। ਜੋ ਪ੍ਰਸ਼ਾਸਨ ਨਾਲ ਅੱਜ ਦੇ ਦਿਨ 'ਚ ਗੱਲ ਹੋਈ ਹੈ, ਇਹਨਾਂ ਦੇ ਜੋ ਐਸਪੀ ਹੈੱਡਕੁਆਟਰ ਨੇ ਉਹਨਾਂ ਨੇ ਇੱਥੇ ਆ ਕੇ ਮੋਰਚੇ ਦੇ ਸਮੁੱਚੇ ਕਾਡਰ, ਮੀਡੀਆ ਤੇ ਆਗੂ ਟੀਮ ਦੇ ਸਾਹਮਣੇ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜ ਜੋ ਪੰਜ ਦਿਨਾਂ ਦੇ ਅੰਦਰ ਅੰਦਰ ਮੰਗਲਵਾਰ ਰਾਤ ਤੱਕ ਸਾਡੇ ਸਾਰੇ ਜਿਹੜੇ ਸਾਡੇ ਤੇ ਝੂਠੇ ਪਰਚੇ ਪਾਏ ਗਏ ਤਿੰਨ ਸੌ ਸੱਤ ਦੇ, ਉਹਨਾਂ ਨੂੰ ਵਾਪਸ ਲਿਆ ਜਾਊਗਾ। ਜੋ ਜੇਲ੍ਹ 'ਚ ਦੋ ਸਾਥੀ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਔਰ ਸਾਡੇ ਕਿਸੇ ਵੀ ਆਗੂ ਤੇ ਜਿਹੜਾ ਛਾਪੇਮਾਰੀ ਪੁਲਿਸ ਨਹੀਂ ਕਰੂਗੀ। ਤੇ ਮੁੱਖ ਮੰਤਰੀ ਪੰਜਾਬ ਦੇ ਨਾਲ ਇਹਨਾਂ ਨੇ ਸਾਡੀ ਜੋ ਇਹ ਇੱਕੀ ਤਰੀਕ ਤਿੰਨ ਵਜੇ ਪੰਜਾਬ ਭਵਨ ਵਿਖੇ ਮੀਟਿੰਗ ਫਿਕਸ ਕਰਵਾਈ ਹੈ ਔਰ ਬਕਾਇਦਾ ਜੇਕਰ ਮੋਰਚਾ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਜੇਕਰ ਇਹ ਮੀਟਿੰਗ ਨਹੀਂ ਹੁੰਦੀ ਜਾਂ ਇਸ ਮੀਟਿੰਗ ਵਿੱਚ ਮੋਰਚੇ ਦਾ ਹੱਲ ਨਹੀਂ ਹੁੰਦਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਹੱਲ ਨਹੀਂ ਹੁੰਦਾ, ਵਿਭਾਗ ਸੁਵਿਧਾ ਕੇਂਦਰ, ਥਰਮਲ ਤੇ ਮਨਰੇਗਾ ਕਰਮਚਾਰੀ ਤੇ ਸੀਵਰੇਜ ਬੋਰਡ ਵਾਲੇ ਜਿਨ੍ਹਾਂ ਨੂੰ ਆਊਟ ਆਫ ਜੌਬ ਕਰਨ ਦੇ ਸਰਕਾਰ ਨੇ ਆਰਡਰ ਦਿੱਤੇ ਹੈ, ਜੇ ਉਹਨਾਂ ਨੂੰ ਇਹ ਚਿੱਠੀਆਂ ਵਾਪਸ ਲੈਣ ਦਾ ਫੈਸਲਾ ਉਦੋਂ ਪਹਿਲਾਂ ਪਹਿਲਾਂ ਨਹੀਂ ਹੁੰਦਾ, ਮੋਰਚੇ ਦਾ ਸੋਲਾਂ ਤਰੀਕ ਨੂੰ ਅੰਮ੍ਰਿਤਸਰ, ਅਠਾਰਾਂ ਨੂੰ ਪਟਿਆਲੇ ਤੇ ਤੇਈ ਤਰੀਕ ਨੂੰ ਲੰਬੀ ਵਿਖੇ ਜਿਹੜਾ ਬਹੁਤ ਵੱਡੇ ਇਕੱਠ ਨਾਲ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ। ਸਾਡਾ ਪ੍ਰੋਗਰਾਮ, ਸਾਡਾ ਸੰਘਰਸ਼, ਸਾਡੀਆਂ ਮੰਗਾਂ ਮਸਲੇ ਹੱਲ ਹੋਣ ਤੱਕ ਇੰਝ ਹੀ ਚੱਲਦਾ ਰਹੂਗਾ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਵੱਖ-ਵੱਖ ਇੱਕੀ ਵਿਭਾਗਾਂ ਦੇ ਠੇਕੇ ਤੇ ਭਰਤੀ ਮੁਲਾਜ਼ਮਾਂ ਦਾ ਸਾਂਝਾ ਮੋਰਚਾ ਹੈ।